ਈਨਾ ਮੈਂ ਆਪਣਾ ਦਰਸ਼ਨ ਸਿੰਘ ਜੀ ਦਰਸ਼ਨ ਸਿੰਘ ਜੀ ਕਿੱਥੇ ਆਏ ਗੜ ਜੀ ਅੱਜ ਵੀ ਦੋ ਡੱਡੂ ਪੂੜੀ ਆਈਆਂ ਹਸਪਤਾਲ ਦੇ ਇਹ ਤਾਂ ਜੀ ਮੈਨੂੰ ਆਪਣੇ ਪੁਲਿਸ ਵਾਲਿਆਂ ਨੇ ਕਿਹਾ ਵੇ ਛੱਡਿ ਆਓ ਮੈਂ ਟਾਈਮ ਤੇ ਗਿਆ ਸੀ ਅੱਛਾ ਹਾਂ ਉਸੇ ਪਿੰਡ ਦੇ ਆ ਜੀ ਹਾਂ ਉਸੇ ਪਿੰਡ ਦੇ ਲੱਗਦਾ ਜੀ ਇਹ ਮੋਤ ਹੋਈਏ ਕਿਸ ਤਰ੍ਹਾਂ ਹੋਈ ਹੈ ਇਹਨਾਂ ਦੀ ਹਾਂ ਜੀ ਇਹ ਬੰਦਾ ਸੁੱਖਾ ਬਿੰਦਾ ਦੀਆਂ ਗੋਲੀਆਂ ਖਾਂਦਾ ਸੀ ਦਾਰੂ ਬਿੰਦਾ ਦੀ ਇਕਲੇ ਰਹਿੰਦਾ ਦਿਨ ਦਾ ਜਫਰ ਦਾ ਦੋ ਛੜਕਦੇ ਲੜਦੀ ਫਿਰਦੇ ਤੇ ਕਿ ਦੋਨੇ ਮਾਲਕ ਦੀ ਵੀ ਨਹੀਂ ਹਾਂ ਜੀ ਮਾਲਕ ਦੀ ਵੀ ਨਹੀਂ ਹਾਂ ਜੀ ਕਿਹਨ ਕੀ ਦੇ ਰਹੀ ਹੈ ਏ ਨਹੀਂ ਜੀ ਪਤਾ ਕਿੰਨੀ ਦਿਨੋਂ ਵੀ ਫੈਜਗੜ ਰਹਿੰਦੇ ਹਨ ਇਹਨੂੰ ਤਾਂ ਥੋੜੇ ਦਿਨ ਹੋਇਆ ਜੀ ਫੈਜਗੜ ਤਾਂ ਉਮਰ ਕਿੰਨੀ ਕਿਸੇ ਨੇ ਦੱਸੋ ਆਹ ਇਹ ਕਹਿੰਦੇ ਨੇ 20 ਸਾਲ ਦੀ ਕੁੜੀ ਹੋਊ 25 30 ਕੋਦੇ ਹੋਊ ਬੰਦੇ ਪਿੱਛੋਂ ਕਿੱਥੋਂ ਦੇ ਰਹਿਣ ਵਾਲੇ ਨੇ ਇਹ ਪਤਾ ਨਹੀਂ ਜੀ ਪਿੱਛੋਂ ਇਹਨੂੰ ਵੀ ਪਤਾ ਲੱਗਿਆ ਸੀ ਸਪਰੇਅ ਕਰਨ ਲੱਗੇ ਜੀ ਕਿੰਨੇ ਵਜੇ ਸਵੇਰੇ 7:00 ਵਜੇ ਜਾਂ ਦੇਖਿਆ ਵਿੱਚ 8:00 ਵਜੇ ਇਹਨਾਂ ਦੇ ਕੋਈ ਹੋਰ ਘਰ ਤਾਂ ਨੇੜੇ ਤੇ ਜਿਹੜੇ ਇਹਦਾ ਕੋਈ ਨਹੀਂ ਜੀ ਗੱਲ ਇਹਦੀ ਮਾਂ ਟਿੱਬੇ ਕਹਿੰਦੇ ਨੇ ਰਹਿੰਦੀ ਆ ਉਹ ਨੰਬਰ ਲੈ ਕੇ ਉੱਥੋਂ ਪਸਾ ਲਗੇ ਸੀ ਨੰਬਰ ਇਹਨਾਂ ਨੇ ਲਿਖ ਲਿਆ ਪੁਲਿਸ ਵਾਲਾ ਪੁੱਛਾ ਵਗੜਾ ਵੀ ਹੈ ਕੋਈ ਇਹਨਾਂ ਦਾ ਨਾ ਜੀ ਇੱਥੇ ਕੋਈ ਨਹੀਂ ਬੱਚਾ ਕੋਈ ਨਹੀਂ ਇਹਨਾਂ ਦਾ ਕੋਈ ਪੁੱਛਿਆ ਤਾਂ ਨਹੀਂ ਨਹੀਂ ਹੈ ਨਹੀਂ ਜੇ ਥੋੜੀ ਚਿਰ ਦੇ ਲੱਭ ਮਾਰਚ ਕਰਾਈ ਆ ਇਹ ਕਿਸੇ ਦੇ ਕੰਮ ਕਰਦੇ ਸੀ ਉੱਤੇ ਪਿੰਡ ਇੱਕ ਹੀ ਤਾਂ ਨਹੀਂ ਜੀ ਕਰਦੇ ਨੇ ਸ਼ੀਤ ਹੀ ਉਹ ਕੰਮ ਕਰਦੇ ਨੇ ਦੋਨੋਂ ਹੀ ਦੋਨੋਂ ਹੀ ਤੀਵੀਂ ਆਦਮੀ ਦੋਨੋਂ ਹੀ ਦੋਨੋਂ ਹੀ ਤੂੰ ਨਸ਼ਾ ਕਰਦੇ ਸੀ ਇਹ ਲੱਗਦਾ ਕੀ ਪਿੱਟਾ ਲੱਗਦਾ ਜਿਹੜਾ ਇਹ ਜੀ ਬਤਾ ਜਾਨੀ ਲੱਗਦੀ ਆ ਵੀ ਜ਼ਹਿਰ ਖਾਧਿਆ ਬਲਕਿ ਤਾਂ ਡਾਕਟਰ ਦੇ ਬਦਲ ਲੱਗੂ ਵੀ ਕੀ ਚੱਕਰ ਆ ਹਾਂ ਜੀ ਨਾਮ ਹੈ ਆਪਣਾ ਛੇ ਛੇ ਜੀ ਬੀਬੀ ਜਿਹੜੀਆਂ ਦੋ ਡੈਡ ਪੁੜੀਆਂ ਆਈਆਂ ਕਿੱਥੋਂ ਮਿਲਿਆ ਸੀ ਇਹ ਗੱਨੇ ਜਿਹਾ ਮਿਲਿਆ ਲੈ ਅੱਛਾ ਜੀ ਹੋਂਸੀ ਬੰਦੇ ਜਿਹੜੇ ਮੀਆਂ ਬੀਬੀ ਜਿਹਦੇ ਐ ਮੋਕੋ ਭਈਆ ਆਈਆਂ ਭਈਆ ਬੁਝੇ ਲੈ ਅੱਛਾ ਜੀ ਆਈਏ ਇਹ ਕਿਸ ਤਰ੍ਹਾਂ ਹੋਈ ਕਿ ਤਾ ਡੈੱਡ ਕਿੱਦਾਂ ਹੋਇਆ ਇਹਨਾਂ ਦੇ ਡਰ ਸੇ ਗੱਨੇ ਦੇ ਪਾਇਦੇ ਸੀ ਸਪਰੇਅ ਕਰਨ ਲੱਗੇ ਨੇ ਚਾ ਦੇਖਿਆ ਆ ਪਏ ਭਈਆ ਡਰ ਗਿਆ ਸਾਰਾ ਭਈਆ ਸਪਰੇਅ ਕਰ ਰਿਆ ਸੀ ਉਹ ਭੱਜਾ ਕਹਿੰਦਾ ਸੇ ਬੰਦ ਕਰ ਲੋ ਤੇ ਦੋਨੋਂ ਜਣੇ ਪਾਇਦੇ ਸੀ ਇਹ ਕਿਸੇ ਕਿਸੇ ਮੋਟਰ ਤੇ ਰਹਿੰਦੇ ਸੀ ਕਿਸੇ ਨੀ ਕਿਸੇ ਪਾਣੀ ਵਾਲੇ ਵਾਲੇ ਨਰੂ ਪਿੰਡਾਂ ਦੀ ਸੁਖਾ ਪਿੰਡਾਂ ਦੀ ਲੜਾਈ ਨੂੰ ਵੀ ਰਹਿੰਦੇ ਨੇ ਇਹ ਕਿੱਥੋਂ ਦੇ ਵੈਸੇ ਇਹ ਕੋਈ ਨਹੀਂ ਪਤਾ ਬਿਹਾਰ ਬਹੂਰ ਦੇ ਨੇ ਹੋਰ ਕਿਸੇ ਇਹ ਪੁਰੀ ਦੀ ਮਾਂ ਚ ਬੈਠੇ ਨੇ ਕਿੰਨੇ ਕ ਵਜੇ ਘਟਣਾ ਹੈ ਸੋ ਪਤਾ ਇਹਦਾ ਅਧਿਸ਼ੀਲਾ ਚੜੇਗਾ ਸਪਰੇਅ ਕਰ ਲਗਾ ਜਾਂ ਦੇਖਣਾ ਕਿੰਨੇ ਕ ਵਜੇ ਦਾ ਟਾਈਮ ਸੀ ਉਹ ਅੱਛਾ ਕੋਈ 7:30 7:30 ਹੋ ਜਾਏ ਅੱਛਾ ਜਾ ਸਪਰੇਅ ਕਰਨ ਗਿਆ ਜਾਂ ਸਪਰੇਅ ਬੰਦਾ ਕਰਦਾ ਸੀ ਜਾਂ ਟਰੈਕਟਰ ਸਾਡਾ ਚੱਲਦਾ ਸੀ ਉਹ ਜੇ ਉੱਥੇ ਗਿਆ ਜਾ ਉਹਨੇ ਦੇਖੀ ਜਦ ਵੱਡੀ ਪਈ ਉਹ ਡਰ ਗਿਆ ਡਰਿਆ ਉਹ ਪਜਾ ਗਿਆ ਕਿ ਨਾਲ ਉਸੇ ਛਿਟਿਆ ਗੰਨ ਗੰਨ ਛਿਟ ਗਿਆ ਆ ਕੇ ਕਹਾ ਬੰਦ ਕਰ ਲੈ ਟਰੈਕਟਰ ਇਹ ਕਿਹੜੇ ਪਿੰਡ ਦੇ ਰਕਵੇ ਚਾਹੇ ਪਾਜਗੜ ਪਾਜਗੜ ਰਿੰਦਾ ਕਿੱਥੇ ਪਿੰਡ ਦੇ ਵਿੱਚ ਰਿੰਦਾ ਸੀ ਨਾ ਨਾ ਪਿੰਡ ਇਹ ਰਿੰਦਾ ਨਾ ਮੋਟਰਾ ਮੋਟਰਾ ਰਹਿ ਲੈ ਪਿੱਲਾ ਹੁਣ ਪਾਲਾ ਵੀ ਕਿੱਥੇ ਰਹਿੰਦਾ ਪੂਰੀ ਚੋਰ ਦਾ ਆ ਰਾਤ ਨੂੰ ਕਿੱਲੇ ਆ ਕੇ ਸੈ ਪੈ ਗਏ ਨੇ कल्ली आलू है खाली खाली आज करके देखें नाम करा कोई पता नहीं ना तो नाम करा कोई नाम लोग कोई नहीं हैगा जरे वो बिहार वाला को नंबर हैगा बिहारला अजय बिहार नहीं लगता है कि ये सोसाइटी हुई है, है किस को हमने कितना हां जी आ जाइए कौन जॉइनिंग पिक्चर अच्छा जॉइनिंग पिक्चर है ना वो आखा के खून थाना और बोलो सुन इंफॉर्मेशन तो लिखते कितनी से आप हां जी हां जी हां जी कौन से से किसे हां कौन से से ਸਾਡੇ ਬੰਦਾ ਪੁੱਛਦਾ ਜਰਨਲ ਸਿੰਘ ਕੋਲੋਂ ਕਰਿਆ ਅੱਛਾ ਹਾਂ ਉਹ ਪੁੱਛ ਆਇਆ ਪੁੱਛਿਆ ਪਤਾ ਕਿੰਨੀ ਦੇ ਤੋਰਿਆ ਦੇ ਦਿੱਤੇ ਉਹ ਰਹੇ ਰਹਿਣੇ ਸਾਡੇ ਕੋਲ ਹਰਾ ਕੁੜੀ ਦਾ ਮੋਢਾ ਮਾਰਨ ਲੱਗੇ ਖਾਲੇ ਫੜੀ ਗਏ ਕੰਦੇ ਜੇ ਪੱਲਾ ਲੱਗੇ ਸਾਡੀ ਗੰਨੇ ਚ ਪਾਇਦੇ ਅੱਛਾ ਹਾਂ ਪੁੱਛਿਆ ਹਣਾ ਗੰਨੇ ਚ ਪਤਾ ਲੱਗਿਆ ਜਦ ਦੇਖਿਆ ਉਸੇ ਸਾਡੇ ਭਈਏ ਡਰ ਗਏ ਸਵਾ ਆਹੀ ਚਾਕੇ ਪੈ ਦੋਲਾ ਹੁਣ ਛੱਲ ਗਿਆ ਅੱਛਾ ਸਰ ਦੋ ਡੈਡ ਬodies ਮਿਲਿਆ ਨੇ ਸਰ ਕੀ ਮੈਟਰ ਹੈਗਾ ਇਹਦਾ ਸਵੇਰੇ ਸਾਨੂੰ ਇਤਲਾਹ ਹੋਈ ਸੀ ਕਿ ਪਿੰਡ ਫੈਜ਼ਗੜ ਵਿਖੇ ਖੇਤਾਂ ਚ ਇੱਕ ਲੜਕੀ ਤੇ ਲੜਕੀ ਦੀ ਬੋਡੀਆਂ ਪਈ ਐ ਤੇ ਜੋ ਮੌਕੇ ਤੇ ਜਾ ਕੇ ਜਾਇਜ਼ਾ ਲਿੱਤਾ ਗਿਆ ਤੇ ਪਤਾ ਕੀਤਾ ਜਿਨ੍ਹਾਂ ਬਾਰੇ ਲੜਕੀ ਦਾ ਨਾਮ ਸੰਜਨਾ ਤੇ ਲੜਕੇ ਦਾ ਵਿਜੇ ਆ ਜਿਨ੍ਹਾਂ ਦੇ ਘਰਦਿਆਂ ਨਾਲ ਪ्राਪਤ ਕੀਤਾ ਜਾ ਰਿਹਾ ਹੈ ਤੇ ਡੈਡ ਬੋਡੀਆਂ ਨੂੰ ਮੋਰਚਰੀ ਸਿਵਲ ਹਸਪੀਟਲ ਖੰਨਾ ਵਿਖੇ ਰਖਾਇਆ ਗਿਆ ਜੀ ਤੇ ਅਗਲੀ ਕਾਰਵਾਈ ਅਮਲ ਚੱਲਦੀ ਜਾ ਰਹੀ ਹੈ। ਹਾਂਜੀ ਸਰ ਹੁਣ ਤੋਂ ਥੋੜੀ ਦੇਰ ਪਹਿਲਾਂ ਸਾਡੇ ਕੋਲ ਪੁਲਿਸ ਅਫੀਸ਼ਰ ਨੇ ਜਿਹੜੇ ਉਹ ਸਾਡੇ ਕੋਲ ਦੋ ਡੈੱਡ ਬੋਡੀਆਂ ਲੈ ਕੇ ਆਏ ਨੇ। ਜੀ। ਜਿਹੜੀ ਕਿ ਤੁਹਾਨੂੰ ਗੱਲ ਸਰ ਇਹ ਉੱਥੋਂ ਲੈ ਕੇ ਆਏ ਨੇ ਕਿਸ ਪਿੰਡ ਤੋਂ ਨੇ। ਫੈਜਗੜ ਪਿੰਡ ਤੋਂ ਲੈ ਕੇ ਆਏ ਨੇ ਪੁਲਿਸ ਵਾਲੇ ਲੈ ਕੇ ਆਏ ਨੇ ਇਹਦੇ ਵਿੱਚ ਇੱਕ ਮੇਲ ਹੈ ਤੇ ਇੱਕ ਫੀਮੇਲ ਹੈ ਸਰ। ਸਰ ਕੀ ਲੱਗਦਾ ਹੈ ਕਿ ਜਿਹੜੀਆਂ ਥੋੜੀਆਂ ਆਈਆਂ ਕਿ ਡੈਥ ਵਗੈਰਾ ਕਿਤਾ ਹੋ ਗਈ ਸਰ ਇਹ ਇਦਾਂ ਨਹੀਂ ਹੈ ਇਹ ਜਿਹੜਾ ਐਗਜ਼ੈਕਟ ਕਾਜ਼ ਹੈ ਉਹ ਪੋਸਟ ਮਾਰਟਮ ਤੋਂ ਬਾਅਦ ਪਤਾ ਲੱਗੂਗਾ ਅਸੀਂ ਇਦਾਂ ਕਰਿਆ ਵੀ ਜਿਹੜੀ ਬਾਡੀਜ਼ ਨੇ ਉਹ ਅਸੀਂ ਐਸ ਪਰ ਪੁਲਿਸ ਰਿਕੁਐਸਟ ਅਸੀਂ ਮੌਰਚਰੀ ਵਿੱਚ ਰੱਖਤੀਆਂ ਨੇ ਜਦੋਂ ਪੁਲਿਸ ਪੇਪਰ ਲੈ ਕੇ ਆਊਗੀ ਤਾਂ ਅਸੀਂ ਪੋਸਟ ਮਾਰਟਮ ਕਰਕੇ ਐਗਜ਼ੈਕਟ ਕਾਜ਼ ਫਾਈਂਡ ਆਊਟ ਕਰਕੇ ਅਸੀਂ ਤੁਹਾਨੂੰ ਜਾਣੂ ਕਰਵਾ ਦਿੱਤਾ ਜਾਊਗਾ ਸਰ ਨਹੀਂ ਸਰ ਇਦਾਂ ਹਲੇ ਨਹੀਂ ਲੱਗ ਰਿਹਾ ਪਤਾ ਸਰ ਜੀ